ਧਿਆਨ ਦੇਣਾ, ਉਮਰ ਸਿਆਣੀ ਹੈ ਪਰ ਸਿਆਣੀ ਗੱਲ ਨਹੀਂ ਕਰਦਾ। ਪੁੱਤ ਨਿਆਣਾ ਹੈ ਪਰ ਸਿਆਣੀ ਗੱਲ ਕਰਦਾ। ਜ਼ਰੂਰੀ ਨਹੀਂ ਸਿਆਣਾ ਹੀ ਸਿਆਣੀ ਗੱਲ ਕਰੇ, ਮਤਲਬ ਵੱਧ ਉਮਰ ਵਾਲਾ ਹੀ ਸਿਆਣੀ ਗੱਲ ਕਰੇ। ਜ਼ਰੂਰੀ ਨਹੀਂ ਛੋਟੀ ਉਮਰ ਵਾਲਾ ਹੀ ਸਿਆਣੀ ਜਾਂ ਨਿਆਣੀ ਗੱਲ ਕਰੇ। ਜੋ ਸਿਆਣੀ ਗੱਲ ਕਰਦਾ ਹੈ, ਉਹ ਸਿਆਣਾ ਹੈ। ਕਈ ਵਾਰ ਅਸੀਂ ਕਹਿੰਦੇ ਹਾਂ ਭਈ ਉਮਰ ਤੇ ਤੇਰੀ ਸਿਆਣਿਆਂ ਵਾਲੀ, ਤੂੰ ਸਿਆਣੀ ਗੱਲ ਨਹੀਂ ਕੀਤੀ। ਆਪਾਂ ਦੇਖਿਆ ਦੁਨੀਆ ਵਿੱਚ ਵਿਚਰਦੇ ਆ ਨਾ, ਬੜੇ ਸੂਝਵਾਨ ਸੱਜਣ ਕਹਿੰਦੇ, ਉਹ ਸੱਜਣਾ ਪਰੇ ਵਿੱਚ ਕਹਿੰਦੇ, ਬਹਿ ਜਾ, ਨਹੀਂ ਬੋਲਣਾ ਆਇਆ ਤੈਨੂੰ। ਐਦਾਂ ਨਹੀਂ, ਕਿਸੇ ਦੀ ਧੀ ਹੋਵੇ, ਭੈਣ ਹੋਵੇ, ਨੂੰਹ ਹੋਵੇ, ਭਾਈ ਹੋਵੇ, ਅਲਫਾਜ਼ਾਂ ਦਾ ਖਿਆਲ ਰੱਖੀਦਾ। ਉਹਨੂੰ ਮੌਕਾ ਹੀ ਨਹੀਂ ਮਿਲਦਾ ਜਿਹਨੂੰ ਬੋਲਣਾ ਨਹੀਂ ਆਉਂਦਾ। ਧਿਆਨ ਦੇਣਾ, ਜਿਹਨੂੰ ਬੋਲਣਾ ਨਹੀਂ ਆਉਂਦਾ, ਉਹ ਜਿੱਥੇ ਮਰਜ਼ੀ ਚੱਲ ਜਾਏ, ਜਿੱਥੇ ਮਰਜ਼ੀ ਖੜ੍ਹ ਜਾਏ, ਉਹਨੂੰ ਸੂਝਵਾਨ ਸੱਜਣ ਜਿਹੜੇ ਬੈਠੇ ਹੁੰਦੇ ਨੇ ਸਾਹਮਣੇ, ਉਹਨੂੰ ਕਹਿੰਦੇ, ਰਹਿਣ ਦਿਓ ਇਹਨੂੰ, ਇਹਨੂੰ ਸਮਾਂ ਹੀ ਨਹੀਂ ਦੇਣਾ। ਮਤਲਬ ਜਿਹੜਾ ਸਿਆਣੀ ਗੱਲ ਕਰੇ, ਉਹਨੂੰ ਕਹਿੰਦੇ, ਭਾਵੇਂ ਪਿੱਛੇ ਕਿਉਂ ਨਾ ਬੈਠਾ, ਕਹਿੰਦੇ ਤੁਸੀਂ ਉੱਠੋ ਜੀ, ਤੁਸੀਂ ਬੋਲੋ। ਕਿਉਂ? ਉਹ ਤੋਲੇਗਾ, ਬੋਲੇਗਾ, ਜੋ ਬੋਲੇਗਾ। ਕਈ ਇੰਨੇ ਸੋਹਣਾ ਬੋਲਦੇ ਨੇ, ਦਿਲ ਕਰਦਾ ਬਈ ਉਹਨਾਂ ਨੂੰ ਸੁਣੀਏ। ਕੋਈ ਵੀ ਜਦੋਂ ਵਧੀਆ ਬੋਲਦਾ ਨਾ, ਅਸੀਂ ਵੀ ਕਿਤੇ ਫੰਕਸ਼ਨਾਂ 'ਤੇ ਜਾਈਦਾ, ਮੈਂ ਖੁਦ ਜਾ ਕੇ ਉਹਨਾਂ ਨੂੰ ਕਹਿ ਕੇ ਆਉਂਦਾ ਹੁੰਦਾ, ਭਾਈ ਸਾਹਿਬ, ਤੁਸੀਂ ਬਹੁਤ ਸੋਹਣਾ ਬੋਲੇ ਹੋ। ਇੱਕ ਖੰਨੇ ਸੀ ਪ੍ਰੋਗਰਾਮ, ਉੱਥੇ ਕੋਈ ਬਜ਼ੁਰਗ ਬੋਲਿਆ, 70-75 ਸਾਲ, ਇੰਨਾ ਸੋਹਣਾ ਬੋਲਿਆ ਨਾ, ਕਿਆ ਬਾਤ ਹੈ। ਮੈਂ ਬੜਾ ਇੰਪ੍ਰੈਸ ਹੋਇਆ, ਮੈਨੂੰ ਬੜੀ ਖੁਸ਼ੀ ਹੋਈ। ਖੁਸ਼ੀ ਹੋਣੀ ਚਾਹੀਦੀ ਸਿੱਖਾਂ ਨੂੰ ਦੇਖ ਕੇ ਵੀ ਇੰਨੇ ਵਿਦਵਾਨ ਨੇ ਸਾਡੇ ਭਾਈ, ਸਾਡੇ ਪੁੱਤ, ਸਾਡੇ ਬਜ਼ੁਰਗ। ਤੇ ਉਹਨੇ ਵੀ ਬੜਾ ਬੜਾ ਸਤਿਕਾਰ ਕੀਤਾ, ਐਪਰੀਸ਼ੀਏਟ ਕਰਨਾ ਚਾਹੀਦਾ। ਜੇ ਕਿਸੇ ਕੀਮਤੀ ਚੀਜ਼ ਦੀ ਕਦਰ ਨਾ ਕੀਤੀ ਜਾਵੇ, ਉਹਦਾ ਅਸਰ ਸਾਡੇ ਤੇ ਨਹੀਂ ਹੋਣਾ। ਧਿਆਨ ਦੇਣਾ, ਚਾਹੇ ਦੁਨੀਆ ਦੀ ਕੋਈ ਵੀ, ਚਾਹੇ ਵਿਦਵਤਾ ਹੈ, ਚਾਹੇ ਧਨ ਹੈ, ਮੈਂ ਅੱਗੇ ਵੀ ਬੇਨਤੀ ਕੀਤੀ ਹੈ, ਚਾਹੇ ਕੋਈ ਵੀ ਦੁਨੀਆ ਦੀ ਚੀਜ਼ ਹੈ, ਜੇ ਉਹਦੀ ਕਦਰ ਨਾ ਕੀਤੀ ਤੇ ਉਸ ਚੀਜ਼ ਨੇ ਕੋਲੋਂ ਦੂਰ ਹੋ ਜਾਣਾ। ਚੰਗਾ ਮਿੱਤਰ, ਜੇ ਉਹਦੀ ਕਦਰ ਨਾ ਕੀਤੀ, ਉਹਨੇ ਦੂਰ ਹੋ ਜਾਣਾ। ਚੰਗੇ ਇਨਸਾਨ ਦੀ ਕਦਰ ਨਾ ਕੀਤੀ, ਉਹਨੇ ਹੌਲੀ ਹੌਲੀ ਦੂਰ ਹੋ ਜਾਣਾ। ਚੰਗੇ ਸਮੇਂ ਦੀ ਕਦਰ ਨਾ ਕੀਤੀ, ਸਮੇਂ ਨੇ ਦੂਰ ਹੋ ਜਾਣਾ। ਹਰਨਾਖਸ਼ ਕਹਿੰਦਾ, ਮੇਰਾ ਨਾਮ ਜਪਿਆ ਕਰ। ਕਹਿੰਦਾ, ਨਹੀਂ, ਗਲਤ ਬੋਲਦਾ ਹੈ। ਪਿਤਾ, ਹੁਣ ਪਿਤਾ ਦਾ ਤਾਂ ਕਿਹਾ ਮੰਨਣਾ ਚਾਹੀਦਾ। ਹਉਮੈ ਏਹਾ ਜ਼ਿਆਦਾ ਹੈ, ਹਉਮੈ ਕਰਮ ਗਵਾਏ। ਆਪਾਂ ਆਪਣੇ ਪਿਤਾ ਦਾ ਕਹਿਣਾ ਮੰਨਣਾ ਨਹੀਂ, ਮਾਂ ਦਾ ਵੀ ਮੰਨਣਾ। ਪਰ ਮੈਂ ਇੱਥੇ ਕਲੀਅਰ ਕਰਦੇ ਹਾਂ, ਜੇ ਪਿਤਾ ਮਾਤਾ ਵੀ ਸਹੀ ਨਹੀਂ ਤੇ ਉਹਨਾਂ ਨੂੰ ਹੱਥ ਜੋੜ ਕੇ ਕਹਿ ਦੇਣ, ਨਹੀਂ ਜੀ, ਇੱਥੇ ਤੁਸੀਂ ਠੀਕ ਨਹੀਂ ਹੋ, ਤੁਸੀਂ ਮੈਨੂੰ।